ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਭ ਤੋਂ ਪਹਿਲਾਂ ਮੈਂ ਗੁਰੂ ਰਾਮਦਾਸ ਜੀ ਦਾ ਧੰਨਵਾਦ ਕਰਦਾ ਤੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਡੇ ਜ਼ਿਲ੍ਹੇ ਦੀ ਸ਼ਾਨ ਤੀਰਥ ਸਿੰਘ ਮਾਹਲਾ ਨੂੰ ਕੋਰ ਕਮੇਟੀ ਮੈਂਬਰ ਲਿਆ, ਸਨੀ ਗਿੱਲ ਜੀ ਨੂੰ ਵਰਕਰ ਕਮੇਟੀ ਮੈਂਬਰ ਲਿਆ, ਸਾਡੇ ਜ਼ਿਲ੍ਹੇ ਦੇ ਪ੍ਰਧਾਨ ਨਿਹਾਲ ਸਿੰਘ ਜੀ ਤਲਵੰਡੀ ਭੰਗੇਰੀਆਂ, ਉਹਨਾਂ ਨੂੰ ਜ਼ਿਲ੍ਹਾ ਪ੍ਰਧਾਨ ਬਣਾਇਆ ਗਿਆ। ਉਹਨਾਂ ਦਾ ਮਾਣ ਸਤਿਕਾਰ ਪਹਿਲਾਂ ਉਹਨਾਂ ਦਾ ਕੀਤਾ ਗਿਆ। ਉਹਦੇ ਬਾਅਦ ਜਿੰਨੇ ਹਲਕਾ ਨਿਹਾਲ ਸਿੰਘ ਵਾਲੇ ਦੇ ਸਰਕਲ ਪ੍ਰਧਾਨ ਬਣੇ ਸੀ, ਉਹਨਾਂ ਦਾ ਮਾਣ ਸਤਿਕਾਰ ਕੀਤਾ ਗਿਆ। ਇਹ ਕਰਨਾ ਤਾਂ ਜ਼ਰੂਰੀ ਸੀ, ਜੇ ਕਿਸੇ ਨੂੰ ਪਾਰਟੀ ਪ੍ਰਧਾਨ ਦੇ ਹੁਕਮਾਂ ਮੁਤਾਬਕ ਅਹੁਦਾ ਦਿੱਤਾ ਜਾਂਦਾ ਤਾਂ ਮਾਣ ਸਤਿਕਾਰ ਵੀ ਕਰਨਾ ਚਾਹੀਦਾ। ਅੱਜ ਨਿਹਾਲ ਸਿੰਘ ਵਾਲੇ ਦੀ ਜਥੇਬੰਦੀ ਨੇ ਜਿਹੜੀ ਕਰੀਮ ਸੀਗੀ, ਉਸ ਲੈਵਲ ਤੇ ਨਹੀਂ ਇਕੱਠ ਕੀਤਾ ਗਿਆ ਸੀ। ਜਥੇਬੰਦੀ ਨੂੰ ਮੇਨ ਮੇਨ ਨੂੰ ਸੱਦਿਆ ਗਿਆ ਸੀਗਾ। ਉਹਨਾਂ ਨੂੰ ਸੱਦ ਕੇ ਇੱਥੇ ਮਤਲਬ ਸਰਕਲ ਪ੍ਰਧਾਨਾਂ ਦਾ ਤੇ ਉਹਨਾਂ ਦਾ ਮਾਣ ਸਤਿਕਾਰ ਕੀਤਾ ਗਿਆ ਮਾਹਲਾ ਸਾਹਿਬ ਦਾ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਜੀ ਦੇ ਹੁਕਮਾਂ ਮੁਤਾਬਕ ਜ਼ਿਲ੍ਹਾ ਪ੍ਰਧਾਨ ਨਿਹਾਲ ਸਿੰਘ ਤਲਵੰਡੀ ਭੰਗੇਰਿਆਂ ਦੀ ਅਗਵਾਈ ਵਿੱਚ ਬੂਥ ਵਾਈਜ਼ ਕਮੇਟੀਆਂ ਬਣਾਈਆਂ ਜਾਣ, ਬੂਥ ਲੈਵਲ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਤਕੜਾ ਕੀਤਾ ਜਾਵੇ। ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਪਤਾ ਡੇਢ ਕੁ ਸਾਲ ਰਹਿ ਗਿਆ, 27 ਦੇ ਵਿੱਚ ਇਲੈਕਸ਼ਨ ਹੋਣ ਜਾ ਰਹੀ ਆ, ਤਾਂ ਕਿ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣੇ, ਸਰਦਾਰ ਸੁਖਬੀਰ ਸਿੰਘ ਬਾਦਲ ਮੁੱਖ ਮੰਤਰੀ ਬਣਨ, ਕਿਉਂਕਿ ਅੱਜ 8.5 ਸਾਲ ਹੋ ਗਏ ਪੰਜਾਬ ਲੁੱਟ ਲਿਆ। ਪਹਿਲਾਂ 5 ਸਾਲ ਕਾਂਗਰਸ ਨੇ ਲੁੱਟਿਆ, ਹੁਣ ਆਹ 3.5 ਪੌਣੇ 4 ਸਾਲ ਹੋ ਗਏ ਇਹਨਾਂ ਨੇ ਤਾਂ ਇਹ ਤਾਂ ਦਿੱਲੀ ਦੇ ਉੱਥੋਂ ਹਰ ਕੇ ਆ ਕੇ ਬਹਿ ਗਏ, ਪੰਜਾਬ ਦਾ ਸੱਤਿਆਨਾਸ਼ ਕਰਤਾ। ਰਹਿੰਦੀ ਖੂੰਹਦੀ ਜ਼ਮੀਨਾਂ ਜ਼ਿਮੀਂਦਾਰਾਂ ਦੀ, ਜਿਹੜੀ ਜ਼ਮੀਨ ਕਿਸੇ ਕੋਲ ਕਿੱਲਾ 2 ਕਿੱਲੇ ਆ, ਉਹ ਵੀ ਖੋਹਣ ਤੇ ਤੁਲ ਪਏ ਆ, ਉਹ ਵੀ ਫ੍ਰੀ ਚ। ਜਾਂ ਤਾਂ 10 ਕਰੋੜ ਦੇਣ ਕਿੱਲੇ ਦਾ, ਲੈ ਦਵਾ ਦਿੰਦੇ ਆ ਸਭ ਤੋਂ। ਦੇਣਾ ਕੁਛ ਹੈ ਨਹੀਂ, ਮੁਫਤ ਚ ਹਰੇਕ ਦੀ ਜ਼ਮੀਨਾਂ ਭਾਲਦੇ ਆ। ਇਹ ਐ ਨਹੀਂ ਕਬਜ਼ੇ ਹੋਣੇ, ਭੁਲੇਖਾ ਕੱਢ ਦੇਣ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਕਿਹਾ, ਜਿੰਨਾ ਚਿਰ ਮੈਂ ਜਿਉਣਾ, ਇੱਕ ਮੈਂ ਮਰਲਾ ਵੀ ਨਹੀਂ ਕਿਸੇ ਦਾ ਜਾਣ ਦੇਣਾ। ਇਸ ਕਰਕੇ ਇਹ ਇਕੱਠ ਕੀਤਾ ਗਿਆ, ਉਹਨਾਂ ਦਾ ਮਾਣ ਸਨਮਾਨ ਕੀਤਾ ਗਿਆ ਤਾਂ ਕਿ ਪਾਰਟੀ ਤਕੜੀ ਕੀਤੀ ਜਾਵੇ।
30 ਤਰੀਕ ਨੂੰ ਸਰ ਕੀ ਅਪਡੇਟ ਹੈ ਪਾਰਟੀ ਦਾ?
30 ਤਰੀਕ ਨੂੰ ਜਿਹੜਾ ਕਿ ਉਹੀ ਤੁਹਾਨੂੰ ਦੱਸਿਆ, ਜ਼ਮੀਨਾਂ ਦੇ ਸੰਬੰਧ ਵਿੱਚ ਲੈਂਡ ਭਾਵੇਂ ਮਾਫੀਆ ਜਿਹੜਾ ਬਣਿਆ ਪਿਆ ਇਹ ਭਗਵੰਤ ਮਾਨ ਸਰਕਾਰ ਦਾ, ਉਹ ਜ਼ਮੀਨਾਂ ਨੱਪਣ ਦੀ ਤਿਆਰੀ ਕਰ ਰਿਹਾ। ਉਸ ਸੰਬੰਧ ਵਿੱਚ ਡੀਸੀ ਦਫ਼ਤਰ ਧਰਨਾ, ਵੱਡੇ ਵਿਸ਼ਾਲ ਇਕੱਠ ਲੱਗ 10,000 ਦਾ ਇਕੱਠ ਅਸੀਂ ਟੀਚਾ ਰੱਖਿਆ ਜ਼ਿਲ੍ਹੇ ਦੇ ਵਿੱਚੋਂ, ਇਕੱਠ ਵੱਡਾ ਇਕੱਠ ਕਰਕੇ ਤਾਂ ਕਿ ਸਰਕਾਰ ਨੂੰ ਹਿਲਾਇਆ ਜਾਵੇ ਵੀ ਇਹ ਗਲਤੀ ਨਾ ਕਰ, ਨਹੀਂ ਤੇਰੇ ਨਾਲ ਬਹੁਤ ਵੱਡੀ ਭੈੜੀ ਕਰੂਗੀ। ਇਸ ਲੋਕਾਂ ਨਾਲ ਕੀਤੇ ਵਾਅਦੇ ਉਹ ਨਿਭਾ ਲਾ, ਲੋਕਾਂ ਨਾਲ ਠੱਗੀ ਨਾ ਮਾਰ। ਮੈਂ ਸਾਰੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਸਾਹਿਬਾਨਾਂ ਨੂੰ ਬੇਨਤੀ ਕਰਦਾ ਵੀ 30 ਤਰੀਕ ਨੂੰ ਵੱਧ ਤੋਂ ਵੱਧ 11 ਵਜੇ ਆਪਾਂ ਠੀਕ ਧਰਨਾ ਸਟਾਰਟ ਕਰਨਾ, 2:30 ਵਜੇ ਤੱਕ ਉਹ ਚੱਲਣਾ ਧਰਨਾ। ਉਹਦੇ ਵਿੱਚ ਵੱਧ ਤੋਂ ਵੱਧ ਉੱਥੇ ਆਪਾਂ ਤਕਰੀਬਨ ਟੀਚਾ ਸਾਡਾ 10,000 ਦੇ ਇਕੱਠ ਕਰਨ ਦਾ, ਉਹ ਟੀਚਾ ਪੂਰਾ ਕੀਤਾ ਜਾਵੇ ਤਾਂ ਕਿ ਸਰਕਾਰ ਨੂੰ ਪਤਾ ਲੱਗ ਸਕੇ ਵੀ ਸ਼੍ਰੋਮਣੀ ਅਕਾਲੀ ਦਲ ਕਿਸਾਨਾਂ ਦੇ ਨਾਲ ਖੜਾ।
ਜਿਹੜੀ ਅੱਜ ਬੱਧਨੀ ਵਿਖੇ ਮੀਟਿੰਗ ਇਹ ਕੀਤੀ ਗਈ, ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਕੋਰ ਕਮੇਟੀ ਮੈਂਬਰ ਜਥੇਦਾਰ ਤੀਰਥ ਸਿੰਘ ਜੀ ਮਾਹਲਾ ਸਾਹਿਬ ਔਰ ਵਰਕਿੰਗ ਕਮੇਟੀ ਮੈਂਬਰ ਜਿਹੜੇ ਮੋਗੇ ਜ਼ਿਲ੍ਹੇ ਦੇ ਵਿੱਚੋਂ ਸਰਦਾਰ ਸੰਜੀਤ ਸਿੰਘ ਜੀ ਸਨੀ ਗਿੱਲ, ਸਰਦਾਰ ਜਥੇਦਾਰ ਤਰਸੇਮ ਸਿੰਘ ਜੀ ਰਤੀਆ ਸਾਹਿਬ, ਸ਼੍ਰੀ ਬਾਲ ਕ੍ਰਿਸ਼ਨ ਬਾਲੀ ਜੀ ਔਰ ਜਿੰਨੇ ਵੀ ਹੋਰ ਜ਼ਿਲ੍ਹਾ ਪ੍ਰਧਾਨ ਸਰਦਾਰ ਨਿਹਾਲ ਸਿੰਘ ਜੀ ਭੁੱਲਰ, ਇਹ ਜਿੰਨੇ ਵੀ ਸਾਡੇ ਵਰਕਿੰਗ ਕਮੇਟੀ ਮੈਂਬਰ ਔਰ ਜ਼ਿਲ੍ਹਾ ਪ੍ਰਧਾਨ ਔਰ ਸਰਕਲ ਨਿਹਾਲ ਸਿੰਘ ਵਾਲਾ ਹਲਕੇ ਦੇ ਸਰਕਲ ਪ੍ਰਧਾਨ ਜਿਹੜੇ ਨਵੇਂ ਬਣੇ ਨੇ, ਨਵੇਂ ਨਿਯੁਕਤ ਕੀਤੇ ਗਏ ਨੇ, ਉਹਨਾਂ ਦੀ ਸਨਮਾਨ ਸਮਾਰੋਹ ਦੇ ਵਿੱਚ ਅੱਜ ਬੱਧਨੀ ਵਿਖੇ ਪ੍ਰੋਗਰਾਮ ਜਿਹੜਾ ਉਲੀਕਿਆ ਗਿਆ। ਔਰ ਇਹ ਨਿਹਾਲ ਸਿੰਘ ਵਾਲਾ ਹਲਕੇ ਦੀ ਜਿਹੜੀ ਸਮੁੱਚੀ ਸੀਨੀਅਰ ਲੀਡਰਸ਼ਿਪ, ਜਿਨ੍ਹਾਂ ਵਿੱਚ ਸ਼੍ਰੀ ਖਣਮੁੱਖ ਭਾਰਤੀ ਜੀ ਔਰ ਬਹੁਤ ਸਤਿਕਾਰਯੋਗ ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬੀਬੀ ਨਰਿੰਦਰ ਕੌਰ ਜੀ ਤੇ ਸਾਰੀ ਹੀ ਸੀਨੀਅਰ ਲੀਡਰਸ਼ਿਪ ਜਿਹੜੀ ਦਰਜਾ ਬਦਰਜਾ ਉਹਨਾਂ ਨੇ ਇਹ ਜਿਹੜੀ ਖਾਸ ਤੌਰ ਤੇ ਸਿਰਫ ਔਰ ਸਿਰਫ ਜਿਹੜੇ ਸਰਕਲ ਦੇ ਪ੍ਰਧਾਨ ਨੇ ਉਹਨਾਂ ਦੇ ਸਨਮਾਨ ਦੇ ਵਿੱਚ ਔਰ ਵਰਕਿੰਗ ਕਮੇਟੀ ਦੇ ਪ੍ਰਧਾਨ ਜਿਹੜੇ ਮੈਂਬਰ ਨੇ ਉਹਨਾਂ ਦੇ ਸਨਮਾਨ ਸਮਾਰੋਹ ਦੇ ਵਿੱਚ ਇਹ ਪ੍ਰੋਗਰਾਮ ਜਿਹੜਾ ਉਹ ਰੱਖਿਆ ਗਿਆ ਔਰ ਬਹੁਤ ਪ੍ਰਭਾਵਸ਼ਾਲੀ ਪ੍ਰੋਗਰਾਮ ਸੀ। ਹਜੇ ਇਹ ਕੋਈ ਪੂਰੇ ਹਲਕੇ ਦੀ ਕੋਈ ਮੀਟਿੰਗ ਨਹੀਂ ਸੀ, ਇਹ ਸਿਰਫ ਔਰ ਸਿਰਫ ਸਰਕਲ ਦੇ ਪ੍ਰਧਾਨਾਂ ਨੂੰ ਬੇਨਤੀ ਕੀਤੀ ਗਈ ਤੁਸੀਂ ਆਉਣਾ, ਨਾਲ ਇੱਕ ਦੋ ਆਪਦੇ ਕੋਈ ਬੰਦੇ ਜਿਹੜੇ ਆ ਉਹ ਲੈ ਆਉਣਾ, ਤੇ ਉਹ ਇੱਕ ਵੱਡੇ ਇਕੱਠ ਦੇ ਰੂਪ ਦੇ ਵਿੱਚ ਇੱਕ ਰੈਲੀ ਦਾ ਰੂਪ ਧਾਰਨ ਕਰ ਗਿਆ। ਜਿਵੇਂ ਕਿ ਤੁਸੀਂ ਦੇਖਿਆ ਹੀ ਹੈ, ਲੋਕਾਂ ਦੇ ਵਿੱਚ ਔਰ ਵਰਕਰਾਂ ਦੇ, ਸ਼੍ਰੋਮਣੀ ਅਕਾਲੀ ਦਲ ਦੇ ਵਾਲਿਆਂ ਦੇ ਵਿੱਚ, ਅਕਾਲੀ ਦਲ ਦੇ ਵਰਕਰਾਂ ਵਿੱਚ ਬਹੁਤ ਭਾਰੀ ਉਤਸ਼ਾਹ ਜਿਹੜਾ ਉਹ ਪਾਇਆ ਗਿਆ।